4 ਦਸੰਬਰ ਨੂੰ ਇਹ ਜਾਨਲੇਵਾ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਨੂੰ ਅੱਜ ਅਦਾਲਤ ਵਿੱਚ ਮੁੜ ਤੋਂ ਪੇਸ਼ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ, ਪਹਿਲਾਂ ਵੀ ਜਿਹੜਾ ਕਿ ਤਿੰਨ ਵਾਰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਨਰਾਇਣ ਸਿੰਘ ਚੌੜਾ ਨੂੰ, ਤਿੰਨ ਵਾਰ ਜਿਹੜਾ ਕਿ ਉਸਦਾ ਤਿੰਨ ਤਿੰਨ ਦਿਨ ਦਾ ਪੁਲਿਸ ਰਿਮਾਂਡ ਵੀ ਲਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਨਰਾਇਣ ਸਿੰਘ ਚੌੜਾ ਨੂੰ ਅੱਜ ਫਿਰ ਮੁੜ ਤੋਂ ਪੇਸ਼ੀ ਤੇ ਜਿਹੜਾ ਕਿ ਇੱਥੇ ਲਿਆਂਦਾ ਜਾ ਰਿਹਾ। ਤੁਹਾਨੂੰ ਦੱਸ ਦਈਏ, ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ 4 ਦਸੰਬਰ ਨੂੰ, ਜਦੋਂ ਸੁਖਬੀਰ ਸਿੰਘ ਬਾਦਲ ਧਾਰਮਿਕ ਸਜ਼ਾ ਭੁਗਤ ਰਹੇ ਸੀ, ਤਾਂ ਉਸ ਤੋਂ ਬਾਅਦ ਜਿਹੜਾ ਕਿ ਦਰਬਾਰ ਸਾਹਿਬ ਦੇ ਜਿਹੜਾ ਬਾਹਰ ਬੈਠੇ ਹੋਏ ਸੀਗੇ ਉੱਥੇ ਸੁਖਬੀਰ ਸਿੰਘ ਬਾਦਲ, ਤਾਂ ਉਹਨਾਂ ਤੇ ਨਰਾਇਣ ਸਿੰਘ ਚੌੜਾ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਸੀਗਾ। ਤਾਂ ਮੌਕੇ ਤੇ ਹੀ ਜਿਹੜਾ ਕਿ ਪੁਲਿਸ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਧਰ ਦਬੋਚਿਆ ਗਿਆ ਸੀ ਤੇ ਅੱਜ ਮੁੜ ਤੋਂ ਨਰਾਇਣ ਸਿੰਘ ਚੌੜਾ ਦੀ ਜਿਹੜੀ ਕਿ ਪੇਸ਼ੀ ਹੈ, ਜਿੱਥੇ ਕਿ ਅੰਮ੍ਰਿਤਸਰ ਪੁਲਿਸ ਜਿਹੜੀ ਕਿ ਉਹਨਾਂ ਨੂੰ ਇੱਥੇ ਅਦਾਲਤ ਵਿੱਚ ਪੇਸ਼ ਕਰਨ ਵਾਸਤੇ ਪਹੁੰਚੀ ਹੋਈ ਹੈ। ਦੀਪ ਸਿੰਘ ਰੰਧਾਵਾ ਸਾਡੇ ਨਾਲ ਨੇ, ਗੱਲਬਾਤ ਉਹਨਾਂ ਨੇ ਕਰ ਲਈ। ਸਰ, ਲਗਾਤਾਰ 9 ਦਿਨ ਤੋਂ ਰਿਮਾਂਡ ਤੇ ਚੱਲ ਰਹੇ ਸੀ ਨਰਾਇਣ ਸਿੰਘ ਚੌੜਾ, ਅੱਜ ਫਿਰ 2 ਦਿਨ ਦਾ ਰਿਮਾਂਡ ਮਿਲ ਗਿਆ। ਕੀ ਗੱਲ, ਦਲੀਲ ਤੁਹਾਡੀ ਜਿਹੜੀ ਉਹ ਸੁਣ ਨਹੀਂ ਪਾ ਰਹੀ?
ਨਹੀਂ, ਕੋਰਟ ਦੇਖੋ ਨਵੀਂ ਤੋਂ ਨਵੀਂ ਗਰਾਊਂਡ ਲੈ ਕੇ ਜਿਹੜਾ ਉਹ ਆ ਰਹੇ ਨੇ ਆਪਣਾ ਕੋਰਟ ਦੇ ਸਾਹਮਣੇ, ਔਰ ਕਦੀ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਰਿਕਾਰਡ ਨਹੀਂ ਦੇ ਰਹੀ ਐਸਜੀਪੀਸੀ, ਸੀਸੀਟੀਵੀ ਫੁਟੇਜ ਨਹੀਂ ਦੇ ਰਹੀ, ਕਦੀ ਕੁਛ ਕਹਿ ਰਹੇ ਨੇ, ਕਦੀ ਕੁਛ ਕਹਿ ਰਹੇ ਨੇ, ਔਰ ਇਹਦਾ ਕਰਕੇ ਜਿਹੜਾ ਹੈਗਾ ਵਾ ਮਤਲਬ ਉਹ ਵੇਗ ਐਲੀਗੇਸ਼ਨ ਲਗਾ ਰਹੇ ਨੇ। ਔਰ ਅੱਜ ਇਹਨਾਂ ਨੇ ਕਿਹਾ ਕਿ ਸਾਨੂੰ ਸੀਸੀਟੀਵੀ ਫੁਟੇਜ ਨਹੀਂ ਮਿਲ ਰਹੀ 2 ਤਰੀਕ ਤੇ 4 ਤਰੀਕ ਦੀ, ਉਹਦਾ ਕਰਕੇ 2 ਦਿਨ ਦਾ ਰਿਮਾਂਡ ਜੱਜ ਸਾਹਿਬ ਨੇ ਹੋਰ ਦਿੱਤਾ, 5 ਦਿਨ ਦਾ ਮੰਗਿਆ ਸੀਗਾ, ਔਰ ਹੁਣ ਦੁਬਾਰਾ ਸੋਮਵਾਰ ਨੂੰ ਜਿਹੜਾ ਅਦਾਲਤ ਵਿੱਚ ਜਿਹੜਾ ਇਹਨਾਂ ਨੇ ਪੇਸ਼ ਕਰਨਾ ਹੈਗਾ ਜੀ।
ਲਗਾਤਾਰ 9 ਦਿਨ ਹੋ ਗਏ ਰਿਮਾਂਡ ਤੇ, ਹਜੇ ਤੱਕ ਪੁਲਿਸ ਜਿਹੜੀ ਕਿ ਉਹ ਤੱਥ ਨਹੀਂ ਖੰਗਾਲ ਪਾਈ, ਜਿਹੜੀ ਲਗਾਤਾਰ ਫਿਰ ਰਿਮਾਂਡ ਦੀ ਡਿਮਾਂਡ ਕੀਤੀ ਜਾ ਰਹੀ ਹੈ।
ਬਸ ਇੱਕ ਮਤਲਬ ਫੇਕ ਐਵੀਡੈਂਸ ਤਿਆਰ ਕਰ ਰਹੇ ਨੇ ਔਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਹਾਂਜੀ, ਔਰ ਇਹਦਾ ਜਿਹੜਾ ਮਤਲਬ ਹੈਗਾ ਸਾਰਾ ਕੁਛ, ਮਤਲਬ ਕਦੀ ਕਹਿ ਰਹੇ ਨੇ ਕਿ ਧਰਮ ਸਿੰਘ ਨਾਮ ਦੇ ਅਕਿਊਜ਼ ਨੂੰ ਜਿਹੜਾ ਹੈਗਾ ਅਸੀਂ ਨੋਮੀਨੇਟ ਕੀਤਾ ਵਾ, ਉਹਨੂੰ ਦੇਖਿਆ ਹੈਗਾ ਸੀਸੀਟੀਵੀ ਫੁਟੇਜ ਦੇ ਵਿੱਚ। ਫਿਰ ਅਸੀਂ ਕਿਹਾ ਕਿ ਅਗਰ ਸੀਸੀਟੀਵੀ ਫੁਟੇਜ ਤੁਸੀਂ ਉਹਨਾਂ ਨੂੰ ਦੇਖਿਆ ਤਾਂ ਫਿਰ ਤਾਂ ਬੜੇ ਜਾਣਿਆਂ ਨੂੰ ਦੇਖਿਆ, ਹਰਪਾਲ ਸਿੰਘ ਰੰਧਾਵਾ ਐਸਪੀ ਦਾ ਨਾਮ ਹੀ ਆ ਰਿਹਾ, ਐਸਜੀਪੀਸੀ ਪ੍ਰਧਾਨ ਐਸਜੀਪੀਸੀ ਜਿਹੜੇ ਹੈਗੇ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦਾ ਨਾਮ ਵੀ ਆ ਰਿਹਾ। ਤਾਂ ਇਸ ਕਰਕੇ ਅਸੀਂ ਕਿਹਾ ਵੀ ਫਿਰ ਉਹਨਾਂ ਕੋਲੋਂ ਵੀ ਜਿਹੜਾ ਹੈਗਾ ਪੁੱਛਗਿੱਛ ਕਰੋ, ਇਕੱਲਾ ਧਰਮ ਸਿੰਘ ਕੋਲੋਂ ਕਿਉਂ ਪੁੱਛਗਿੱਛ ਕਰਨੀ ਹੈਗੀ ਤੁਸੀਂ? ਹਾਂਜੀ।
ਤਾਂ ਬਿਲਕੁਲ ਜਿਹੜਾ ਕਿ ਸੰਭਾਵਨਾ ਇਹੀ ਜਤਾਈ ਜਾ ਰਹੀ ਸੀ ਵੀ ਹੁਣ ਜਿਹੜਾ ਕਿ ਨਰਾਇਣ ਸਿੰਘ ਚੌੜਾ ਨੂੰ ਜੁਡੀਸ਼ੀਅਲ ਕਸਟਡੀ ਤੇ ਭੇਜਿਆ ਜਾ ਸਕਦਾ, ਪਰ ਲਗਾਤਾਰ ਜਿਹੜਾ ਕਿ ਪੁਲਿਸ ਵੱਲੋਂ ਜਾਂਚ ਦੇ ਨਾਮ ਤੇ ਅੱਜ ਵੀ ਜਿਹੜਾ ਕਿ 5 ਦਿਨ ਦਾ ਰਿਮਾਂਡ ਜਿਹੜਾ ਮੰਗਿਆ ਗਿਆ ਸੀਗਾ। ਬੀਤੇ ਜੇ ਦਿਨਾਂ ਦੀ ਗੱਲ ਕਰੀਏ ਤਾਂ ਲਗਾਤਾਰ 9 ਦਿਨ ਤੋਂ ਨਰਾਇਣ ਸਿੰਘ ਚੌੜਾ ਜਿਹੜਾ ਕਿ ਰਿਮਾਂਡ ਤੇ ਚੱਲੇ ਆ ਰਹੇ ਨੇ ਤੇ ਅੱਜ ਮਾਨਯੋਗ ਅਦਾਲਤ ਵਿੱਚ ਜਿਹੜਾ ਨਰਾਇਣ ਸਿੰਘ ਚੌੜਾ ਨੂੰ ਪੇਸ਼ ਕੀਤਾ ਗਿਆ ਸੀਗਾ ਤੇ ਮਾਨਯੋਗ ਅਦਾਲਤ ਵੱਲੋਂ ਨਰਾਇਣ ਸਿੰਘ ਚੌੜਾ ਦਾ 2 ਦਿਨ ਦਾ ਜਿਹੜਾ ਕਿ ਪੁਲਿਸ ਰਿਮਾਂਡ ਹੋਰ ਅੱਗੇ ਵਧਾਇਆ ਗਿਆ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, dainiksavera ਟੀਵੀ, ਅੰਮ੍ਰਿਤਸਰ।